ਜਲੰਧਰ ਦਿਹਾਤੀ ਦੇ ਮਾਨਯੋਗ ਐਸਐਸਪੀ ਸਰਦਾਰ ਹਰਕਮਲਪ੍ਰੀਤ ਸਿੰਘ ਖੱਖ ਜੀ ਦੀ ਅਗਵਾਈ ਵਿੱਚ ਜ਼ਿਲ੍ਹੇ ਅੰਦਰ ਮਾੜੇ ਤੇ ਭੈੜੇ ਪੁਰਸ਼ਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਇਸੇ ਲੜੀ ਤਹਿਤ ਥਾਣਾ ਲੋਹੀਆਂ 'ਚ ਪਿਛਲੇ ਦਿਨੀ 5/8/2024 ਨੂੰ ਇੰਡੀਅਨ ਆਇਲ ਪੈਟਰੋਲ ਪੰਪ ਤੇ ਕੁਝ ਨਾਮਲੂਮ ਵਿਅਕਤੀਆਂ ਵੱਲੋਂ 64,000 ਸਮਥਿੰਗ ਰੁਪਏ ਦੀ ਸਰ ਭਗਤ ਸਿੰਘ ਦੇ ਪੈਟਰੋਲ ਪੰਪ ਤੇ ਵਾਰਦਾਤ ਕੀਤੀ ਸੀ। ਪੁਲਿਸ ਦੇ ਧਿਆਨ ਵਿੱਚ 2 ਦਿਨ ਪਹਿਲਾਂ ਆਇਆ ਤੇ ਮੁਕੱਦਮਾ ਦਰਜ ਜਿਹੜਾ ਉੱਥੇ 63/24 ਅੰਡਰ ਸੈਕਸ਼ਨ 304 ਬੀਐਨਐਸ ਦਰਜ ਕੀਤਾ ਗਿਆ, ਜੋ ਲੋਹੀਆਂ ਥਾਣੇ ਦੇ ਮੁੱਖ ਅਫਸਰ ਸਰ ਲਾਭ ਸਿੰਘ ਨੇ ਖੁਦ ਅਤੇ ਉਹਦੀ ਟੀਮ ਨੇ ਬਹੁਤ ਜ਼ਿਆਦਾ ਸੁਚੱਜੇ ਤੇ ਆਧੁਨਿਕ ਢੰਗ ਤਰੀਕਿਆਂ ਨਾਲ ਇਨਵੈਸਟੀਗੇਸ਼ਨ ਕੀਤੀ, ਜਿਹਦੇ ਤਹਿਤ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਤੋਂ ਲੁੱਟ ਖੋਹ ਦਾ ਸਮਾਨ ਤਾਂ ਬਰਾਮਦ ਕੀਤਾ ਹੀ ਕੀਤਾ ਤੇ ਨਾਲ ਹੀ ਦੌਰਾਨੇ ਰਿਮਾਂਡ ਇਹਨਾਂ ਨੇ ਦੋ ਵੱਖ-ਵੱਖ ਜਗ੍ਹਾ ਤੋਂ ਮੋਟਰਸਾਈਕਲ ਜਿਹੜੇ ਚੋਰੀ ਕੀਤੇ ਸੀ, ਉਹ ਵੀ ਬਰਾਮਦ ਕੀਤੇ ਆ। ਇਹ ਦੋਸ਼ੀ ਪਰਮਜੀਤ ਸਿੰਘ ਉਰਫ ਪੰਮਾ ਵਾਸੀ ਅਮੀਵਾਲ ਥਾਣਾ ਧਰਮਕੋਟ ਤੇ ਉਹਦਾ ਸਾਥੀ ਰਾਜਵਿੰਦਰ ਸਿੰਘ ਉਰਫ ਰਾਜੂ ਵਾਸੀ ਸ਼ੇਰਪੁਰਾ ਤੈਬਾ ਮੋਗਾ ਜ਼ਿਲ੍ਹਾ ਨਾਲ ਸੰਬੰਧ ਰੱਖਦੇ ਆ। ਇਹ ਪੁਰਾਣੇ ਕ੍ਰਿਮੀਨਲ ਹਨ ਤੇ ਇਹਨਾਂ ਦੇ ਕਾਫੀ ਮੁਕੱਦਮੇ ਦਰਜ ਹਨ ਤੇ ਜੇਲ੍ਹ ਤੋਂ ਆ ਕੇ ਵਾਰਦਾਤ ਕੀਤੀ ਸੀ, ਜੋ ਪੁਲਿਸ ਨੇ ਮੁਸਤੈਦੀ ਨਾਲ ਇਹਨਾਂ ਨੂੰ ਗ੍ਰਿਫਤਾਰ ਕਰਕੇ ਸਫਲਤਾ ਹਾਸਲ ਕੀਤੀ ਹੈ। ਇਸ ਤਰ੍ਹਾਂ ਦੀਆਂ ਜਿਹੜੇ ਵੀ ਹੀਨੀਅਸ ਕ੍ਰਾਈਮ ਨਾਲ ਸੰਬੰਧਿਤ ਹਨ, ਮਾਨਯੋਗ ਐਸਐਸਪੀ ਵੱਲੋਂ ਸਖਤ ਦਿਸ਼ਾ ਨਿਰਦੇਸ਼ਾਂ ਤਹਿਤ ਪੁਲਿਸ ਵੱਲੋਂ ਸਖਤੀ ਨਾਲ ਕਾਰਵਾਈ ਕੀਤੀ ਜਾ ਰਹੀ ਹੈ। Thank you.